ਉਚਾਈਆਂ ਤੇ ਬੁਲੰਦੀਆਂ ਨੂੰ ਛੂਹਣ ਜਾ ਰਹੇ ਨੇ। ਅਸੀਂ ਆਸ਼ਾ ਕਰਦੇ ਹਾਂ ਕਿ ਸਾਡੀਆਂ ਧੀਆਂ ਵੀ ਐਸੇ ਤਰ੍ਹਾਂ ਹੀ ਇਹਨਾਂ ਗੁਬਾਰਿਆਂ ਦੀ
ਤੇਰਾ ਪੁੱਤ ਚੜੂਗਾ ਹਾਥੀ, ਸੋਹਣੀ ਪਿੱਤਲ ਦੀ ਪਰਾਤ, ਲੋਹੜੀ ਵੰਡਾਂ ਸਾਰੀ ਰਾਤ। ਸੋਹਣੀ ਪਿੱਤਲ ਦੀ ਪਰਾਤ, ਲੋਹੜੀ ਵੰਡਾਂ ਸਾਰੀ ਰਾਤ। ਗਿੱਧੇ ਦੇ ਵਿੱਚ ਵੜੀਏ, ਅੱਜ ਦਿਨ ਸ਼ਗਨਾਂ ਦਾ, ਜਾ ਕੇ ਰੱਬ ਨੂੰ ਗਿੱਧੇ ਦੇ ਵਿੱਚ ਵੜੀਏ, ਅੱਜ ਦਿਨ ਸ਼ਗਨਾਂ ਦਾ। ਭਾਬੋ ਸਾਡੀ ਜਿਹਦਾ ਜਾਇਆ ਉਹਦੀਆਂ ਖੈਰਾਂ ਮੰਗਾਂ, ਭਾਬੋ ਸਾਡੀ ਜਿਹਦਾ ਜਾਇਆ ਉਹਦੀਆਂ ਖੈਰਾਂ ਮੰਗਾਂ। ਥਾਲ ਪੰਜੀਰੀ ਦਾ ਵਿੱਚ ਸ਼ਰੀਕੇ ਵੰਡਾਂ, ਥਾਲ ਪੰਜੀਰੀ ਦਾ ਵਿੱਚ ਸ਼ਰੀਕੇ ਵੰਡਾਂ, ਥਾਲ ਪੰਜੀਰੀ ਦਾ ਵਿੱਚ ਸ਼ਰੀਕੇ ਵੰਡਾਂ, ਥਾਲ ਪੰਜੀਰੀ ਦਾ। ਜਿਸ ਘਰ ਕੁੜੀਆਂ ਦਾ ਹੱਸਣਾ ਹੀ ਹੈ ਨੀ, ਉਹ ਘਰ ਗਏ ਨੇ ਵਿਸਾਰ ਵੇ ਲੋਕੋ, ਧੀਆਂ ਹੁੰਦੀਆਂ ਘਰਾਂ ਦੀ ਸ਼ਾਨ ਵੇ ਲੋਕੋ, ਧੀਆਂ ਹੁੰਦੀਆਂ ਘਰਾਂ ਦੀ ਸ਼ਾਨ ਵੇ ਲੋਕੋ। ਅੱਜ ਦਿਨ ਲੋਹੜੀ ਦਾ, ਰੱਬ ਨੇ ਰੌਣਕਾਂ ਲਾਈਆਂ, ਅੱਜ ਦਿਨ ਲੋਹੜੀ ਦਾ, ਰੱਬ ਨੇ ਰੌਣਕਾਂ ਲਾਈਆਂ, ਅੱਜ ਦਿਨ ਲੋਹੜੀ ਦਾ, ਰੱਬ ਨੇ ਰੌਣਕਾਂ ਲਾਈਆਂ, ਅੱਜ ਦਿਨ ਲੋਹੜੀ ਦਾ। ਰੋਟੀ ਮੱਕੀ ਦੀ ਧਰਾਂ ਮੈਂ ਉੱਤੇ ਸਾਗ ਬਾਬਲਾ, ਤੇਰੀ ਪੱਗ ਨੂੰ ਕਦੇ ਨਾ ਲਾਵਾਂ ਦਾਗ ਬਾਬਲਾ, ਤੇਰੀ ਪੱਗ ਨੂੰ ਕਦੇ ਨਾ ਲਾਵਾਂ ਦਾਗ ਬਾਬਲਾ, ਤੇਰੀ ਪੱਗ ਨੂੰ ਕਦੇ ਨਾ ਲਾਵਾਂ ਦਾਗ ਬਾਬਲਾ। ਨੀ ਮੈਂ ਨੱਚਾਂ, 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 ਨੀ ਮੈਂ ਅੱਗ ਵਾਂਗੂ ਮੱਚਾਂ, ਨੀ ਮੈਂ ਨੱਚਾਂ, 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 ਨੀ ਮੈਂ ਅੱਗ ਵਾਂਗੂ ਮੱਚਾਂ, ਦੇਵਾਂ ਗੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਵਾਂ ਵਿਹੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਵਾਂ ਵਿਹੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਵਾਂ ਵਿਹੜਾ ਕੁੜੀਓ।
ਰਾਮਾ ਮੰਡੀ ਸ਼ਹਿਰ ਦੀ ਸਮਾਜ ਸੇਵੀ ਸੰਸਥਾ ਰਾਮਾ ਸਪੋਰਟਸ ਐਂਡ ਵੈਲਫੇਅਰ ਸੁਸਾਇਟੀ ਦੇ ਵੱਲੋਂ ਮਨਤੀਰ ਜਵੈਲਰਜ਼ ਦੇ ਸਹਿਯੋਗ ਦੇ ਨਾਲ ਲੋਹੜੀ ਧੀਆਂ ਦੀ ਅਤੇ ਧੀਆਂ ਦਾ ਸਨਮਾਨ ਸਮਾਰੋਹ ਜੈਨ ਗਰਲਜ਼ ਕਾਲਜ ਵਿਹੜੇ ਦੇ ਵਿੱਚ ਕਰਵਾਇਆ ਗਿਆ। ਸਮਾਗਮ ਦੀ ਸ਼ੁਰੂਆਤ ਮੁੱਖ ਮਹਿਮਾਨ ਇੰਦਰਪ੍ਰੀਤ ਕੌਰ ਮੱਕੜ ਅਤੇ ਵਿਸ਼ੇਸ਼ ਮਹਿਮਾਨ ਊਸ਼ਾ ਕਿਰਨ, ਪਤਨੀ ਮਨਤੀਰ ਸਿੰਘ ਜਵੈਲਰਜ਼, ਕੁਸਮਜੀਤ ਕੌਰ, ਪਤਨੀ ਆਕਾਸ਼ਦੀਪ ਸਿੰਘ ਜਵੈਲਰ ਨੇ ਜੋਤੀ ਪ੍ਰਚੰਡ ਕਰਕੇ ਕੀਤੀ। ਇਸ ਮੌਕੇ ਸੁਸਾਇਟੀ ਦੇ ਵੱਲੋਂ ਰਾਮਾ ਮੰਡੀ ਦੀਆਂ 31 ਨਵਜੰਮੀਆਂ ਲੜਕੀਆਂ, 21 ਆਂਗਣਵਾੜੀ ਵਰਕਰਾਂ, ਸਿੱਖਿਆ ਦੇ ਖੇਤਰ ਵਿੱਚ ਪੁਜੀਸ਼ਨਾਂ ਹਾਸਲ ਕਰਨ ਵਾਲੀਆਂ 60 ਹੋਣਹਾਰ ਲੜਕੀਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਜੈਨ ਕਾਲਜ ਦੀਆਂ ਵਿਦਿਆਰਥਣਾਂ ਨੇ ਪੰਜਾਬੀ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ ਤੇ ਗਿੱਧਾ ਦਰਸ਼ਕਾਂ ਦੇ ਖਿੱਚ ਦਾ ਕੇਂਦਰ ਰਿਹਾ। ਇਸ ਮੌਕੇ ਮੁੱਖ ਮਹਿਮਾਨਾਂ ਇੰਦਰਪ੍ਰੀਤ ਕੌਰ ਮੱਕੜ, ਕੁਸਮਜੀਤ ਕੌਰ, ਊਸ਼ਾ ਕਿਰਨ, ਮਨਤੀਰ ਜਵੈਲਰ ਨੇ ਸੰਬੋਧਨ ਕਰਦਿਆਂ ਕਿਹਾ ਕਿ ਅੱਜ ਲੜਕੀਆਂ ਹਰ ਖੇਤਰ ਵਿੱਚ ਮੋਹਰੀ ਭੂਮਿਕਾ ਨਿਭਾ ਰਹੀਆਂ ਨੇ ਅਤੇ ਦੇਸ਼ ਦਾ ਨਾਮ ਰੋਸ਼ਨ ਕਰ ਰਹੀਆਂ ਨੇ।
ਅਸੀਂ ਅਟੈਂਡ ਕੀਤਾ, ਬਹੁਤ ਅੱਛਾ ਫੰਕਸ਼ਨ ਸੀ, ਹਰ ਚੀਜ਼ ਦਾ ਅਰੇਂਜਮੈਂਟ ਸੀ। ਔਰ ਜਿਵੇਂ ਮੰਮਾ ਵੱਡਿਆਂ ਨੇ ਕਿਹਾ ਵੀ ਹਰ ਸਾਲ ਇਹ ਮਨਾਉਣਾ ਚਾਹੀਦਾ ਧੀਆਂ ਦੀ ਲੋਹੜੀ, ਕਿਉਂਕਿ ਇਹ ਚੀਜ਼ ਸਾਡੀ ਰਾਮਾ ਮੰਡੀ 'ਚ ਪਹਿਲੀ ਵਾਰ ਹੋ ਰਹੀ ਆ, ਜਿਸ ਚੀਜ਼ ਨੂੰ ਦੇਖ ਕੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਆ ਅਤੇ ਸਾਨੂੰ ਬਹੁਤ ਜ਼ਿਆਦਾ ਸਿੱਖਿਆ ਵੀ ਮਿਲਦੀ ਆ। Thank you so much.
ਅੱਛਾ ਲੱਗ ਰਿਹਾ ਮੈਨੂੰ। ਅੱਜ ਧੀਆਂ ਦੀ ਲੋਹੜੀ ਪਹਿਲੀ ਵਾਰੀ ਮਨਾਈ ਜਾ ਰਹੀ ਹੈ। ਇਹ ਲੋਹੜੀ ਹਰ ਸਾਲ ਮਨਾਈ ਜਾਣੀ ਚਾਹੀਦੀ ਹੈ ਔਰ ਧੀਆਂ ਨੂੰ ਹਮੇਸ਼ਾ ਪੁੱਤਰਾਂ ਦੇ ਬਰਾਬਰ ਹੀ ਉਹਨਾਂ ਨੂੰ ਅਸਥਾਨ ਦੇਣਾ ਚਾਹੀਦਾ ਹੈ। ਬਹੁਤ ਖੁਸ਼ੀ ਦੀ ਗੱਲ ਹੈ ਔਰ ਸਾਨੂੰ ਤੁਸੀਂ ਇੱਥੇ ਸਨਮਾਨਿਤ ਕੀਤਾ, ਸਾਨੂੰ ਬੁਲਾ ਕੇ ਇੱਥੇ ਖੁਸ਼ੀ ਦਾ ਹਿੱਸਾ ਬਣਾਇਆ, ਬਹੁਤ ਵਧੀਆ ਲੱਗਿਆ। Thank you so much.
ਹੈ ਕਿ ਮੈਂ ਅੱਜ ਤੀਆਂ ਦੀ ਲੋਹੜੀ ਦੇ ਵਿੱਚ ਤੁਸੀਂ ਮੈਨੂੰ ਚੀਫ ਗੈਸਟ ਸਪਾਂਸਰ ਕੀਤਾ ਹੈ। ਬਹੁਤ ਵਧੀਆ ਪ੍ਰੋਗਰਾਮ ਰਿਹਾ ਹੈ ਅੱਜ ਦਾ। ਬੱਚਿਆਂ ਨੇ ਬਹੁਤ ਵਧੀਆ ਪਰਫਾਰਮੈਂਸ ਕੀਤਾ ਹੈ। ਗੁੱਡ, ਵੈਲ ਗੁੱਡ ਸੀ। ਲੋਹੜੀ ਹੁਣ ਇਹਨਾਂ ਨੇ ਬਾਲੀ ਆ, ਉਹ ਵੀ ਬਹੁਤ ਵਧੀਆ ਪ੍ਰੋਗਰਾਮ ਸੀ। ਸਭ ਤੋਂ ਬੈਸਟ ਪ੍ਰੋਗਰਾਮ ਧੀਆਂ ਦੀ ਲੋਹੜੀ ਦਾ ਸੀ ਰਾਮਾ ਮੰਡੀ ਦੇ ਵਿੱਚ ਪਹਿਲੀ ਵਾਰ।